ਸਾਡਾ ਜੀ ਸਮਾਨ ਆ ਗਿਆ। ਸੈਟਿੰਗ ਕਰ ਸਮਾਨ ਮੰਮੀ ਨੇ ਏਦਾਂ ਭੇਜਤਾ ਜਿੱਦਾਂ ਇੱਥੋਂ ਕੁਝ ਮਿਲਦਾ ਹੀ ਨਹੀਂ ਹੁੰਦਾ।
ਸਮਾਨ ਚੈੱਕ ਕਰ ਲਿਆ?
ਸਾਡੀ ਮੰਮੀ ਨੂੰ ਤਸੱਲੀ ਨਹੀਂ ਹੁੰਦੀ ਜਿੰਨਾ ਚਿਰ ਉਹ ਭਰ ਕੇ ਸਮਾਨ ਨਾ ਭੇਜੇ। ਇਹਦੇ ਟੱਪ 'ਚ ਮੈਂ ਪਾਈ ਨਾ ਜਦੋਂ, ਪਾਣੀ ਕਾਲਾ ਹੀ ਹੋ ਗਿਆ। ਇੰਨੀ ਇੰਨੀ ਮਿੱਟੀ ਨਾਲ ਲਿਬੜੀ ਹੋ ਸੀਗੀ ਇਹ।
ਇੰਨੀ ਗੰਦੀ।
ਕੈਮਰਾ ਕਹਿੰਦੇ ਆ ਇਹਨੂੰ। ਤੇ ਤੁਹਾਡੇ ਨਾਲੋਂ ਜ਼ਿਆਦਾ ਪਤਾ ਮੈਨੂੰ, ਮੈਂ ਸੌ ਇੰਟਰਵਿਊ ਦੇ ਚੁੱਕੀ ਆ। ਤੁਸੀਂ ਪੰਜਾਬ ਟੂਰ ਕਿਉਂ ਕਰਦੇ ਪਏ ਹੋ? ਤੁਸੀਂ ਪੰਜਾਬ ਟੂਰ ਕਿਉਂ ਕਰਦੇ ਪਏ ਹੋ?
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਦੇ ਨਵੇਂ ਵਲੋਗ ਦੇ ਵਿੱਚ। ਅੱਜ ਦਿਨ ਸ਼ੁੱਕਰਵਾਰ ਤੇ ਆਪਾਂ ਉੱਠ ਚੁੱਕੇ ਹਾਂ, ਨਹਾ ਧੋ ਲਏ, ਤਿਆਰ ਹੋ ਗਏ ਸਾਰੇ। ਕਿਵੇਂ ਹੋ? ਠੀਕ ਠਾਕ? ਆਪਾਂ ਵੀ ਬਹੁਤ ਵਧੀਆ।
ਆਪਾਂ ਤਿੰਨੇ ਹੀ ਨਾਲੇ ਆਪਾਂ ਤਿੰਨੇ ਹੀ ਨਾਲੇ ਉਹ ਵੀ ਮੱਛਰੀ ਉੱਠੀ ਆ। ਹਟ ਜਾ, ਹਟ ਜਾ, ਹਟ ਜਾ।
ਇਹ ਵੀ ਨਾਲੇ, ਇਹ ਵੀ ਨਾਲੀ ਆ, ਮੱਛਰ ਰਹੀ ਆ ਹੁਣ। ਮਾਰੇ ਦੇ ਕੰਨ ਤੇ ਇੱਕ।
ਨਹੀਂ ਚੱਲ। ਅੱਜ ਤਾਂ ਨਹਾਈ ਨਹੀਂ ਕੀਤੀ ਆ, ਸੋਹਣੀ ਸੋਹਣੀ ਬਣ ਗਈ ਆ। ਇਹਦੇ ਟੱਪ 'ਚ ਮੈਂ ਪਾਈ ਨਾ ਜਦੋਂ, ਪਾਣੀ ਕਾਲਾ ਹੀ ਹੋ ਗਿਆ। ਇੰਨੀ ਇੰਨੀ ਮਿੱਟੀ ਨਾਲ ਲਿਬੜੀ ਹੋ ਸੀਗੀ ਇਹ।
ਇੰਨੀ ਗੰਦੀ।
ਐਦਾਂ ਲੱਗਣ ਦਾ ਸੀ ਮੈਂ ਪੋਚਾ ਕੱਢਿਆ ਬਾਲਟੀ ਚੋਂ। ਸੱਚੀ ਸੱਚੀ।
ਮਿੱਟੀ ਜਿਹੀ ਗੇੜਦੇ ਰਹਿੰਦੀ ਨੇ।
ਤਾਂ ਹੀ ਮੈਨੂੰ ਆਈ, ਮੈਨੂੰ ਇਹਦੇ ਵਾਲਾਂ ਤੋਂ ਪਤਾ ਲੱਗ ਰਿਹਾ ਸੀ, ਵਾਲ ਹੀ ਵਿਚਾਰੀ ਦੇ ਚਿੱਟੇ ਤੋਂ ਭੂਰੇ ਭੂਰੇ ਜਿਹੇ ਹੋ ਗਏ ਸੀ ਮਿੱਟੀ ਨਾਲ। ਵਾਲ ਫੇਰ ਏਡੇ ਏਡੇ ਆ ਗਏ ਆ ਯਾਰ ਇਹਦੇ। ਉੱਠ।
ਤੇ ਹੁਣ ਇਹਨੇ ਖਾਧਾ ਕੁਛ?
ਖਾ ਲਿਆ, ਫੀਡ ਖਾਧੀ।
ਆਪਾਂ ਹੀ ਖਾਣਾ।
ਆਪਾਂ ਅੱਜ ਕੀ ਖਾਈਏ? ਅੱਜ ਹੈਗਾ ਸ਼ੁੱਕਰਵਾਰ ਤੇ ਆਟਾ ਹੈਗਾ ਗੁੰਨਣ ਵਾਲਾ। ਲੈ ਆਓ ਕੁਛ।
ਅੱਜ ਯਾਰ ਬਾਹਰੋਂ ਹੀ ਕੁਛ ਖਾ ਲੈ, ਸਮੋਸੇ ਸਮੋਸੇ ਖਾ ਲੈਣੇ ਆ। ਠੀਕ ਹੈ।
ਸਮੋਸੇ ਖਾਓਗੇ? ਸਮੋਸੇ ਖਾਓਗੇ?
ਹੂੰ ਜ਼ਿਆਦਾ ਭੁੱਖ ਵੀ ਨਹੀਂ ਲੱਗੀ ਮੈਨੂੰ ਵੈਸੇ ਨਾ।
ਮੈਨੂੰ ਤਾਂ ਸੱਚੀ ਭੁੱਖ ਹੀ ਨਹੀਂ ਲੱਗਦੀ ਆ, ਪਰ ਰਾਤ ਨੂੰ ਬਹੁਤ ਬੁਰੀ ਤਰ੍ਹਾਂ ਭੁੱਖ ਲੱਗਦੀ ਹੈ। ਉਸ ਟਾਈਮ ਤੇ ਨਾ ਹੁੰਦਾ ਵੀ ਬਸ ਹੁਣ ਦੇ ਦਿਓ ਰੋਟੀ।
ਹੂੰ
ਸਾਢੇ ਅੱਠ ਹੀ ਮਸਾਂ ਵੱਜਦੇ ਆ।
ਹੁਣ ਆਪਾਂ ਐਂ ਕਰਦੇ ਹਾਂ, ਸਮੋਸੇ ਖਾ ਲੈਂਦੇ ਆ,
ਹਾਂ।
ਨਾਲ ਚਾਹ ਪੀ ਲੈਂਦੇ ਆ ਤੇ ਨਾਲ ਨਾਲ ਲੈ ਕੇ ਜਾਣ ਵਾਸਤੇ ਸ਼ਿਮਲਾ ਮਿਰਚ ਹੈਗੀ,
ਹਮ। ਸ਼ਿਮਲਾ ਮਿਰਚ ਹੈਗੀ, ਰੋਟੀਆਂ ਬਣਾਉਣੀਆਂ।
ਨਾਲ ਰੋਟੀਆਂ ਨਾ।
ਹਮ।
ਚਾਦਰ ਨਵੀਂ ਆ ਓਏ।
ਹਾਂ, ਮੰਮੀ ਨੇ ਲਿਆਂਦੀ ਸੀ ਨਾ, ਹੁਸ਼ਿਆਰਪੁਰੋਂ ਦਿੱਤੀ ਸੀਗੀ।
ਅਮ ਮਾਰ ਤਾਂ ਦੇ ਇੱਕ ਥੱਪੜ ਤਾਂ ਮਾਰ ਦੇ।
ਨਾ ਮੈਂ ਕਹਿੰਦੀ ਥੱਪੜ ਮਾਰ, ਕਿਉਂ ਮਾਰਾਂ ਮੈਂ ਆਪਣੇ ਸੋਹਣੇ ਬੱਚੇ ਦੇ ਥੱਪੜ, ਹਨਾ? ਕਿਉਂ ਮਾਰਾਂ ਮੈਂ? ਲਾਗੇ ਲੈ ਕੇ ਆਇਓ ਇਹਦੀ ਸ਼ਕਲ, ਲਾਗੇ ਲਿਆ ਕੇ ਦੇਖੋ ਕਿੰਨੀ ਭੋਲੀ ਲੱਗਦੀ ਹੈ। ਕੈਮਰਾ ਕਹਿੰਦੇ ਆ ਇਹਨੂੰ। ਤੇ ਤੁਹਾਡੇ ਨਾਲੋਂ ਜ਼ਿਆਦਾ ਪਤਾ ਮੈਨੂੰ, ਮੈਂ ਸੌ ਇੰਟਰਵਿਊ ਦੇ ਚੁੱਕੀ ਆ। ਤੁਸੀਂ ਪੰਜਾਬ ਟੂਰ ਕਿਉਂ ਕਰਦੇ ਪਏ ਹੋ? ਤੁਸੀਂ ਪੰਜਾਬ ਟੂਰ ਕਿਉਂ ਕਰਦੇ ਪਏ ਹੋ?
ਸਾਡਾ ਜੀ ਸਮਾਨ ਆ ਗਿਆ। ਦੁੱਧ ਇਕੱਠਾ ਹੀ ਭੇਜਤਾ ਲੱਗਦਾ ਮੰਮੀ ਨੇ। ਚੱਲ ਯਾਰ, ਫਰਿੱਜ ਦਾ ਕਵਰ ਵੀ ਆ ਗਿਆ, ਬਾਅਦ ਚੋਂ ਪਾਨੀ ਆ। और क्या आया है ਕੋਕੋ? ਕੋਕੋ, और क्या आया है? ਓ ਹੋ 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 ਹੋ, ਮੰਮੀ ਇੱਥੇ ਕੁਛ ਨਹੀਂ ਸੀ ਮਿਲਦਾ ਭਲਾ, ਇੰਨਾ ਸਮਾਨ ਭੇਜਿਆ। ਓਏ ਹੋਏ ਹੋਏ ਹੋਏ, ਪਪੀਤਾ ਇੰਨਾ ਤਾਂ ਖਰਾਬ ਹੋ ਜਾਣਾ ਆ। ਮੇਰੇ ਰੱਬਾ, ਆ ਗਈ ਆ। ਇਹ ਕਹਾ ਹੈ? ਅੱਛਾ, ਗੁੱਗੂ ਲਈ ਚੀਜ਼ੀਆਂ ਆਈਆਂ। ਗੁੱਗੂ ਲਈ, ਗੁੱਗੂ ਤੇਰੀ ਚੀਜ਼ੀ ਆਈ ਆ। ਇਹ ਆ ਕੀ ਆ ਬਈ? ਕੋਲਗੇਟ ਵੀ ਆ। ਖੀਰੇ ਫੇਰ ਭੇਜਤੇ ਆ, ਪਹਿਲੇ ਖਤਮ ਨਹੀਂ ਹੋਏ ਹਜੇ। ਓਕੇ, ਸਭ ਤੋਂ ਪਹਿਲਾਂ ਮੈਂ ਦੁੱਧ ਕੱਢਾਂ ਯਾਰ, ਖਰਾਬ ਹੋਣ ਵਜੇਗਾ। ਮੇਰੇ ਹਿਸਾਬ ਨਾਲ ਛੇ ਕਿਲੋ ਦੁੱਧ ਹੈ ਨਾ ਇਹ। ਬਾਰਾਂ ਵਜੇ ਦਾ ਪੈਕ ਕੀਤਾ ਹੋਇਆ ਹੈ ਇਹ। ਚਲੋ ਜੀ, ਦੁੱਧ ਵਾਲਾ ਕੰਮ ਹੋ ਗਿਆ। ਸਾਰਿਆਂ ਨੂੰ ਲੱਗੂਗਾ ਵਿਚਾਰੇ ਗਰੀਬ ਨੇ, ਜਿਹੜਾ ਸਾਰਾ ਸਮਾਨ ਮੰਮੀ ਭੇਜਦੀ ਹੈ ਸਾਨੂੰ। ਸਾਡੀ ਮੰਮੀ ਨੂੰ ਤਸੱਲੀ ਨਹੀਂ ਹੁੰਦੀ ਜਿੰਨਾ ਚਿਰ ਉਹ ਭਰ ਕੇ ਸਮਾਨ ਨਾ ਭੇਜੇ। ਹੋ, ਇਹ 'ਚ ਤਾਂ ਬਰਫ਼ ਜੰਮੀ ਹੋ ਆ। ਤਕੜੇ ਜੁਗਾੜ ਲਾ ਕੇ ਭੇਜਿਆ ਹੈ ਮੰਮੀ ਨੇ ਸਾਰਾ ਸਮਾਨ। ਬਹੁਤ ਜ਼ਿਆਦਾ ਜ਼ਰੂਰਤ ਸੀਗੀ ਮੈਨੂੰ ਇਸ ਚੀਜ਼ ਦੀ ਤਾਂ ਨਾ, ਬਹੁਤ ਹੀ ਜ਼ਿਆਦਾ। ਇਹ ਕਿੱਦਾਂ ਹੈ ਮੂੰਹ ਇਹਦਾ? ਓਕੇ, ਚਲੋ ਜੀ, ਸਾਡੀ ਫਰਿੱਜ ਦੀ ਬਣ ਗਈ ਹੈ ਟੋਰ। ਐਟਲੀਸਟ ਹੁਣ ਮਿੱਟੀ ਤੋਂ ਤਾਂ ਬਚੀ ਰਹੇਗੀ ਨਾ। ਇਹ ਪਤਾ ਨਹੀਂ ਕਿੱਦਾਂ ਲੱਗਣਾ ਹੁਣ। ਕੰਮ ਕਰ ਦਿੰਦੀ ਆ।
ਕੀ ਚੱਲ ਰਿਹਾ?
ਫਰਿੱਜ ਦੇ ਕਵਰ ਦੀ ਸੈਟਿੰਗ ਕਰ।
ਸਮਾਨ ਚੈੱਕ ਕਰ ਲਿਆ?
ਸਮਾਨ ਮੰਮੀ ਨੇ ਏਦਾਂ ਭੇਜਤਾ ਜਿੱਦਾਂ ਇੱਥੋਂ ਕੁਝ ਮਿਲਦਾ ਹੀ ਨਹੀਂ ਹੁੰਦਾ। ਮੈਨੂੰ ਆ ਕਵਰ ਦੀ ਥੋੜੀ ਕਨਫਿਊਜ਼ਨ ਆ, ਮੈਨੂੰ ਪਤਾ ਨਹੀਂ ਹੈ ਕਿਵੇਂ ਹੋ ਰਿਹਾ ਇਹ। ਆਪਣੇ ਜੁਗਾੜ ਨਾਲ ਤਾਂ ਮੈਂ ਬੰਨਤਾ, ਸ਼ਾਇਦ ਇੱਦਾਂ ਹੀ ਬੰਨੂਗਾ। ਇਹ ਐਵੇਂ ਹੀ ਹੁੰਦਾ ਹੋਊਗਾ ਆਹੋ ਸ਼ਾਇਦ।
ਸਹੀ ਤਾਂ ਹੈ, ਇੱਥੇ ਕਿਵੇਂ ਬੰਨਿਆ ਹੈ? ਅੱਛਾ
ਬੰਨਿਆ ਨਹੀਂ ਆ, ਉਹ ਸੀਗੀ ਰੱਸੀ ਨਾ ਇਲਾਸਟਿਕ। ਚਲ ਕੋਈ ਨਹੀਂ, ਪਰ ਅੱਗੇ ਨਾਲੋਂ ਤਾਂ ਠੀਕ ਹੀ ਆ।
ਅੱਛਾ,
ਨਾਲੇ ਆ ਵੀ ਆ ਗਿਆ ਜੇਬਾਂ।
ਹਾਂ, ਕਵਰ ਤਾਂ ਹੋ ਗਿਆ।
ਹੁਣ ਇਹ 'ਚ ਸਿਲੰਡਰ ਦੀਆਂ ਕਾਪੀਆਂ ਕੁੱਪੀਆਂ ਰੱਖੋ ਸਾਰੀਆਂ।
ਸਿਲੰਡਰ ਦੀਆਂ।
ਉਹੀ ਆਂਦਾ ਹੁੰਦਾ ਇਹ 'ਚ। ਅਸੀਂ
ਆ ਬੈਗ ਹੀ ਬੜਾ ਭਾਰਾ ਸੀਗਾ ਯਾਰ, ਬੜਾ ਔਖਾ ਲੈ ਕੇ ਆਇਆ ਮੈਂ ਮੋਟਰਸਾਈਕਲ ਤੇ।
ਪਪੀਤਾ ਦੇਖੋ ਇੰਨਾ ਚੱਕ ਲਿਆਂਦਾ ਹੈ ਵੀ ਆਪਾਂ ਕਿੱਦਾਂ ਲੈ ਖਾਣਾ, ਕਿੱਦਾਂ ਹੈ ਇੰਨਾ।
ਹਜੇ ਫੋਨ ਤੇ ਕਹਿੰਦੇ ਸੀ ਮੈਂ ਖਰਬੂਜਾ ਵੀ ਘਰੇ ਛੱਡ ਆਈ ਆ ਤੇ ਤਰਬੂਜ ਵੀ।
ਮੈਨੂੰ ਸੰਭਾਲੋ ਰਸੋਈ ਨੂੰ, ਸਮਝ ਨਹੀਂ ਆ ਰਿਹਾ ਮੈਨੂੰ ਕਿੱਥੇ ਕੀ ਰੱਖਣਾ ਹੈ।
ਕਰਦੇ ਆ ਸੈਟਿੰਗ।
ਜਿਹੜੀ ਕਿ ਸ਼ਾਇਦ ਹੋ ਸਕਦਾ ਸਾਡੇ ਫਰਿੱਜ 'ਚ ਅਗਲੇ ਛੇ ਮਹੀਨੇ ਤੱਕ ਪਾਈ ਹੋਵੇ। ਮੁਰੱਬਾ।
ਔਲੇ ਖਾਂਦੀ ਨਹੀਂ।
ਮੰਮੀ।
ਇਹ ਥੋੜਾ ਜਿਹਾ ਨਾ ਇਹ ਧਿਆਨ ਦੇ ਕੇ ਖਾਣਾ ਪੈਂਦਾ, ਨਹੀਂ ਪਿਆ ਰਹਿੰਦਾ ਤਾਂ ਪਿਆ ਹੀ ਰਹਿੰਦਾ ਇਹ।
ਮਿੱਠਾ ਜ਼ਿਆਦਾ ਲੱਗਦਾ ਨਾ।
ਸਮੋਸੇ ਪਾਰਟੀ ਆਪਾਂ ਕਰ ਲਈ ਆ।
ਨਾ।
ਨਾਲ ਜਾਣ ਵਾਸਤੇ ਰੋਟੀ ਬਣਾਉਣੀ ਪੈਣੀ ਹੈ ਨਾ। ਇਹਦੇ ਮਾਰ ਕੰਨ ਤੇ ਮੂੰਹ ਮਾਰਦੀ ਸੀ ਇੱਥੇ।
ਨਹੀਂ ਨਹੀਂ, ਅੱਜ ਤਾਂ ਨਹਾਤਾ ਆ, ਅੱਜ ਨਹੀਂ ਮਾਰਨਾ।
ਮੈਂ ਤੈਨੂੰ ਸਵੇਰ ਦਾ ਕਹੀ ਜਾਂਦਾ ਵੀ ਇਹਦੇ ਕੰਨ ਤੇ ਮਾਰ ਦੇ ਤੂੰ।
ਅੱਜ ਨਹੀਂ ਮਾਰਨਾ, ਅੱਜ ਤਾਂ ਇਹਨੇ ਨਹਾਤਾ ਆ, ਹੈਨਾ? ਅੱਜ ਨਹਾਤਾ ਹੈ ਨਾ, ਤੇ ਅੱਜ ਮੈਂ ਹੀਰੋਇਨ ਆ, ਅੱਜ ਮੈਨੂੰ ਕੋਈ ਕਹਿ ਨਹੀਂ ਸਕਦਾ ਕੁਛ। ਅੱਜ ਦਾ ਦਿਨ ਨਹੀਂ ਕਿਸੇ ਨੇ ਮੈਨੂੰ ਕੁਛ ਕਹਿਣਾ, ਕੁਛ ਕਹਿਣਾ, ਕਹਿਣਾ ਕੁਛ। ਵੀਡੀਓ ਚੱਲ ਹੀ ਨਹੀਂ ਸੀ ਰਹੀ ਕੋਕੋ। ਉਹ ਆਪਾਂ ਹੋ ਚੁੱਕੇ ਆ ਤਿਆਰ, ਤੇ ਸੁਣਿਆ ਮੈਂ ਕਿ ਹਨੇਰੀ ਆਉਣ ਵਾਲੀ ਆ। ਅੱਜ ਥੋੜਾ ਖਲਾਰਾ ਹੈ ਰਸੋਈ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਨਾ ਮੰਮੀ ਨੇ ਸਮਾਨ ਭੇਜਿਆ ਸੀਗਾ ਆਂਟੀ ਤੋਂ, ਮੇਰੀ ਫਰੈਂਡ ਦੀ ਮੰਮੀ ਕੋਲੇ, ਤੇ ਉਹ ਆਈ ਸੀ ਆਪਣੀ ਬੇਟੀ ਕੋਲੇ, ਤੇ ਉਹਨਾਂ ਤੋਂ, ਤੇ ਉਹਦੇ ਕਰਕੇ ਨਾ ਫਿਰ ਰਸੋਈ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਜਿਹਾ ਪੈ ਗਿਆ ਆ। ਮੇਰੀ ਬਾਂਹ ਦੁਖਣ ਲੱਗ ਪੈਂਦੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਡਿਊਟੀਆਂ ਕੰਮਾਂ ਕਾਰਾਂ ਤੇ। ਤੇ ਆਹ ਦੇਖੋ, ਤੁਹਾਨੂੰ ਮੈਂ ਨਿੰਬੂ ਦਿਖਾਉਂਦੀ। ਇਹਨੂੰ ਕਹਿੰਦੇ ਬਾਰਾਮਾਸੀ ਨਿੰਬੂ। ਆ ਵੀ ਨਿੱਕਾ ਜਿਹਾ ਲੱਗਾ ਇੱਕ, ਇੱਧਰ ਵੀ ਲੱਗੇ ਸੀ ਯਾਰ। ਆ ਦੇਖੋ, ਪੁਦੀਨਾ ਯਾਰ ਵਿਚਾਰਿਆਂ ਦੇ ਬਹੁਤ ਮਾੜੇ ਹਾਲਾਤਾਂ ਚੋਂ ਨਿਕਲ ਰਹੇ ਨੇ ਸਾਡੇ ਬੂਟੇ ਆ, ਸਿਰਫ ਇਹਨਾਂ ਦੇ ਕਰਕੇ। ਆਪ ਇਹ ਕੰਧ ਕੁੰਧ ਤੋੜ ਕੇ ਛੱਪਰ ਹੋ ਗਏ ਨੇ। ਆ ਮੇਰੀਆਂ ਭਿੰਡੀਜ਼ ਹੋ ਗਈਆਂ, ਭਿੰਡੀਆਂ ਵੀ। ਕੋਕੋ, ਕੌਣ ਆਇਆ ਸੀਗਾ? ਇਹ ਰੋਜ਼ ਆਂਦੀ ਹੈ ਤੈਨੂੰ ਮਿਲਣ ਕੋਕੋ। ਉਹ ਦੇਖ ਕਿੱਥੇ ਵੜੀ ਉਹ। ਕੋਕੋ, ਮੈਂ ਅੱਜ ਨਵਾਇਆ ਆ, ਜੇ ਇੱਧਰ ਨੂੰ ਵੜੀ ਨਾ ਮੈਂ ਲੱਤਾਂ ਤੋੜ ਦੇਣੀਆਂ ਤੇਰੀਆਂ। ਇਹ ਰੋਜ਼ ਆਂਦੀ ਹੈ, ਇਹ ਰੋਜ਼ ਆ ਵਾਲੀ ਨਾ। ਪੁਈ ਪੁਈ ਪੁਈ, ਬਾਏ ਕੋਕੋ। ਹਨੇਰੀ ਸਟਾਰਟ ਹੋ ਗਈ ਬਈ, ਬੜੀ ਖਤਰਨਾਕ ਵਾਲੀ। ਮਿੱਟੀ ਹਨੇਰਾ ਕਿੰਨਾ, ਹਨੇਰੀ ਘੱਟਾ ਹੋ ਗਿਆ।
ਮੀਂਹ ਦਾ ਮਾਹੌਲ ਹੈ, ਹਨੇਰੀ ਹਨੇਰੀ ਹੈ। ਮੀਂਹ ਪੈ ਜਾਵੇ ਤਾਂ ਮੌਸਮ ਸਾਫ਼ ਹੋ ਜਾਊਗਾ। ਮਿੱਟੀ ਮਿੱਟੀ ਉੱਡੀ ਜਾਂਦੀ ਹੈ ਦੇਖ। ਹੁਣ ਮੀਂਹ ਪੈਣਾ ਹੈ, ਪਕੌੜਿਆਂ ਦਾ ਮਾਹੌਲ ਹੈ ਤੇ ਆਪਾਂ ਕ- ਜਾਣਾ ਕੰਮ ਤੇ। ਪਹੁੰਚ ਗਏ ਜੀ, ਪਹੁੰਚ ਗਏ ਜੀ, ਪਹੁੰਚ ਗਏ ਜੀ।
ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ। ਹੋਰ ਜੀ।
ਉਹ ਬਾਹਰ ਹੀ ਸੀਗੀ।